ਗੁੱਡ ਮਾਰਨਿੰਗ ਦੋਸਤੋ, ਬੀਏ ਸਮੈਸਟਰ ਚਾਰ Punjabi Elective. ਆਓ ਇੱਕ ਇੰਪੋਰਟੈਂਟ ਲੇਖ ਪੜ੍ਹਦੇ ਹਾਂ, ਸੱਭਿਆਚਾਰ ਤੇ ਨਾਰੀ। ਵਿਸ਼ਾ ਵਸਤੂ: ਡਾਕਟਰ ਚਰਨਜੀਤ ਕੌਰ ਨੇ ਪੰਜਾਬ ਦੀ ਨਾਰੀ ਦੇ ਨਾਲ ਸੰਬੰਧਿਤ ਸਰੋਕਾਰਾਂ ਨੂੰ ਆਪਣੀ ਲੇਖਣੀ ਦਾ ਵਿਸ਼ਾ ਬਣਾਇਆ ਹੋਇਆ ਹੈ। ਉਹ ਨਾਰੀ ਦੀ ਚੰਗੇਰੀ ਸਥਿਤੀ ਦੇਖਣ ਲਈ ਇੱਕ ਵਚਨਬੱਧ ਲੇਖਕਾ ਹੈ। ਉਸਨੇ ਨਾਰੀ ਚੇਤਨਾ, ਔਰਤ, ਦਸ਼ਾ ਤੇ ਦਿਸ਼ਾ, ਔਰਤ ਦੇ ਹੱਕ ਆਦਿਕ ਕਿਰਤਾਂ ਦੇ ਮਾਧਿਅਮ ਦੁਆਰਾ ਪੰਜਾਬ ਦੀ ਨਾਰੀ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਲੇਖਕਾ ਦੇ ਵਿਚਾਰ ਅਨੁਸਾਰ ਪੰਜਾਬੀ ਸੱਭਿਆਚਾਰ ਦੇ ਵਿੱਚ ਨਾਰੀ ਦੇ ਬਦਲ ਰਹੇ ਸਰੂਪ ਨੂੰ ਵੇਖਣ ਵਾਸਤੇ ਅਸੀਂ ਅੰਗਰੇਜ਼ੀ ਰਾਜ ਤੋਂ ਹੀ ਆਪਣੇ ਅਧਿਐਨ ਨੂੰ ਸ਼ੁਰੂ ਕਰ ਸਕਦੇ ਹਾਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਨਾਰੀ ਦੀ ਸਥਿਤੀ ਬੜੀ ਤੇਜ਼ੀ ਦੇ ਨਾਲ ਬਦਲੀ ਹੈ, ਕਿਉਂਕਿ ਪੈਦਾਵਾਰੀ ਤਕਨੀਕਾਂ ਦੇ ਵਿੱਚ ਆਈਆਂ ਤਬਦੀਲੀਆਂ ਦੇ ਕਾਰਨ ਸੰਸਾਰ ਪੱਧਰ ਉੱਤੇ ਨਾਰੀ ਦੀ ਸਥਿਤੀ ਦੇ ਵਿੱਚ ਕਾਫੀ ਫਰਕ ਪਿਆ ਹੈ। ਨਾਰੀ ਦੀ ਸਿੱਖਿਆ ਵਿੱਚ ਹੋ ਰਹੇ ਨਿਰੰਤਰ ਵਾਧੇ ਨੇ ਉਸ ਨੂੰ ਆਰਥਿਕ ਤੌਰ ਤੇ ਆਪਣੇ ਪੈਰਾਂ ਉੱਪਰ ਖੜ੍ਹ ਕੇ ਆਤਮ ਨਿਰਭਰ ਬਣਾਇਆ ਹੈ। ਇਸ ਤਰ੍ਹਾਂ ਵੋਟ ਦੇ ਅਧਿਕਾਰ ਨੇ ਔਰਤ ਅੰਦਰ ਇੱਕ ਸਵੈ ਵਿਸ਼ਵਾਸ ਜਗਾਇਆ ਹੈ। ਇਸ ਪ੍ਰਕਿਰਿਆ ਨੇ ਔਰਤ ਨੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਲਿਆਂਦਾ ਹੈ। ਜਿੱਥੇ ਪੁਰਾਣੀ ਸੱਭਿਆਚਾਰਕ ਪੰਚਾਇਤ ਵਿੱਚ ਔਰਤ ਦਾ ਜਾਣਾ ਵੀ ਵਰਜਿਤ ਸੀ, ਉੱਥੇ ਹੁਣ ਉਹ ਖੁਦ ਪੰਚਾਇਤ ਦੀ ਮੁਖੀ, ਮਤਲਬ ਸਰਪੰਚ ਵੀ ਬਣ ਸਕਦੀ ਹੈ। ਨਾਰੀ ਦੀ ਸਥਿਤੀ ਵਿੱਚ ਹੋਰ ਵੀ ਬਹੁਤ ਸਾਰੀਆਂ ਤਬਦੀਲੀਆਂ ਆ ਰਹੀਆਂ ਹਨ। ਭਾਵੇਂ ਅੱਜ ਤੱਕ ਕੁੜੀ ਦੇ ਜਨਮ ਲੈਣ ਸਮੇਂ ਕਿਸੇ ਤਰ੍ਹਾਂ ਦੀ ਖੁਸ਼ੀ ਨਹੀਂ ਪ੍ਰਗਟਾਈ ਜਾਂਦੀ ਅਤੇ ਮੱਧ ਸ਼੍ਰੇਣੀ ਦੇ ਬਹੁਤੇ ਲੋਕਾਂ ਨੇ ਇਸ ਗੱਲ ਦਾ ਪੱਕਾ ਪ੍ਰਬੰਧ ਕਰ ਲਿਆ ਹੈ ਕਿ ਉਹਨਾਂ ਦੇ ਘਰਾਂ ਵਿੱਚ ਲੜਕੀ ਜਨਮ ਹੀ ਨਾ ਲੈ ਸਕੇ, ਪਰੰਤੂ ਜੇ ਇੱਕ ਵਾਰ ਲੜਕੀ ਜਨਮ ਲੈ ਲੈਂਦੀ ਹੈ ਤਾਂ ਉਹ ਆਪਣੇ ਆਪ ਸਮਾਜ ਵਿੱਚ ਆਪਣਾ ਸਥਾਨ ਬਣਾਉਂਦੀ ਚਲੀ ਜਾਂਦੀ ਹੈ। ਉਸ ਨੇ ਪੜ੍ਹਾਈ ਲਿਖਾਈ ਅਤੇ ਕਾਰਜ ਕੁਸ਼ਲਤਾ ਦੇ ਪੱਖੋਂ ਪੁਰਸ਼ ਨੂੰ ਪਛਾੜ ਦਿੱਤਾ ਹੈ ਅਤੇ ਹੁਣ ਉਸ ਨੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਸ਼੍ਰੋਮਣੀ ਸਥਾਨ ਮੱਲ ਲਏ ਹਨ। ਪੰਜਾਬੀ ਔਰਤ ਦਾ ਪਹਿਰਾਵਾ ਪਹਿਰਾਵਾ ਰਹਿਣ ਸਹਿਣ, ਗੱਲਬਾਤ ਕਰਨ ਦਾ ਅੰਦਾਜ਼ ਅਤੇ ਸਮਾਜਿਕ ਰੋਲ ਬਦਲ ਰਹੇ ਹਨ। ਭਾਵੇਂ ਅਜੇ ਵੀ ਪੰਜਾਬੀ ਸੱਭਿਆਚਾਰ ਮਰਦ ਪ੍ਰਧਾਨ ਹੈ, ਪਰੰਤੂ ਹੌਲੀ-ਹੌਲੀ ਦੋਹਾਂ ਲਿੰਗਾਂ ਵਿੱਚ ਸਮਾਨਤਾ ਆ ਰਹੀ ਹੈ। ਇਹ ਸਮਾਨਤਾ ਸੱਭਿਆਚਾਰਕ ਵਰਤਾਰਿਆਂ ਦੇ ਵਿੱਚ ਵੀ ਦ੍ਰਿਸ਼ਟੀਗੋਚਰ ਹੋ ਰਹੀ ਹੈ। ਸਾਰ: ਡਾਕਟਰ ਚਰਨਜੀਤ ਕੌਰ ਨੇ ਪੰਜਾਬੀ ਸੱਭਿਆਚਾਰ ਵਿੱਚ ਨਾਰੀ ਦੀ ਸਥਿਤੀ ਨੂੰ ਇਤਿਹਾਸਕ ਪ੍ਰਸੰਗ ਵਿੱਚ ਰੱਖ ਕੇ ਵੇਖਿਆ ਹੈ। ਇੱਕ ਨਾਰੀਵਾਦੀ ਲੇਖਕਾ ਹੋਣ ਦੇ ਕਾਰਨ ਉਹ ਆਪਣੇ ਸਮਾਜ ਅਤੇ ਸੱਭਿਆਚਾਰ ਵਿੱਚ ਨਾਰੀ ਦੀ ਚੜ੍ਹਦੀ ਕਲਾ ਨੂੰ ਵੇਖਣ ਦੇ ਲਈ ਵਚਨਬੱਧ ਹੈ। ਉਸ ਨੇ ਦਰਸਾਇਆ ਹੈ ਕਿ ਪੰਜਾਬੀ ਸਮਾਜ ਮਰਦ ਪ੍ਰਧਾਨ ਹੈ ਅਤੇ ਇਸੇ ਕਾਰਨ ਇੱਥੇ ਨਾਰੀ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੈ। ਪੁਰਾਣੇ ਸਮੇਂ ਦੇ ਵਿੱਚ ਜਨਮ ਲੈਣ ਸਾਰ ਹੀ ਕੁੜੀ ਨੂੰ ਅਫੀਮ ਚਟਾ ਕੇ ਜਾਂ ਕਿਸੇ ਘੜੇ ਵਿੱਚ ਪਾ ਕੇ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਸੀ। ਫਿਰ ਉਸ ਬਾਲੜੀ ਦੇ ਹੱਥ ਵਿੱਚ ਇੱਕ ਪੂਣੀ ਫੜਾ ਕੇ ਇਹ ਕਿਹਾ ਜਾਂਦਾ ਸੀ, ਗੁੜ ਖਾਈਂ ਪੂਣੀ ਕੱਤੀਂ, ਆਪ ਨਾ ਆਈਂ ਵੀਰੇ ਨੂੰ ਘੱਤੀਂ। ਇਹ ਕਹਿ ਕੇ ਕੁੜੀ ਨੂੰ ਜ਼ਮੀਨ ਦੇ ਵਿੱਚ ਦਫਨ ਕਰ ਦਿੱਤਾ ਜਾਂਦਾ ਸੀ। ਊੜਾ ਖੇਤੀ ਆਧਾਰਿਤ ਸੱਭਿਆਚਾਰ। ਪੰਜਾਬੀ ਸੱਭਿਆਚਾਰ ਬੁਨਿਆਦੀ ਤੌਰ ਤੇ ਇੱਕ ਖੇਤੀ ਆਧਾਰਿਤ ਸੱਭਿਆਚਾਰ ਹੈ। ਇਸ ਸੱਭਿਆਚਾਰ ਵਿੱਚ ਖੇਤੀਬਾੜੀ ਦਾ ਕੰਮ ਪੁਰਸ਼ ਨੇ ਸੰਭਾਲਿਆ ਹੋਇਆ ਹੈ। ਉਤਪਾਦਨ ਦੇ ਧੰਦੇ ਉੱਪਰ ਉਸ ਦੀ ਮਾਲਕੀ ਦੇ ਹੋਣ ਕਾਰਨ ਉਸ ਦੇ ਸਮਾਜਿਕ ਸੱਭਿਆਚਾਰਕ ਰੁਤਬੇ ਦੇ ਵਿੱਚ ਵਾਧਾ ਹੋਣਾ ਇੱਕ ਲਾਜ਼ਮੀ ਗੱਲ ਸੀ। ਪੁਰਸ਼ ਦੀ ਪ੍ਰਧਾਨਤਾ ਇੱਕ ਹੋਰ ਵੱਡਾ ਕਾਰਨ ਪੰਜਾਬ ਉੱਪਰ ਹੁੰਦੇ ਰਹਿਣ ਵਾਲੇ ਨਿਰੰਤਰ ਹਮਲੇ ਵੀ ਬਣੇ। ਜੰਗਾਂ ਯੁੱਧਾਂ ਦੇ ਵਿੱਚ ਦੁਸ਼ਮਣ ਦਾ ਟਾਕਰਾ ਕਰਨ ਦਾ ਕੰਮ ਪੁਰਸ਼ ਦੇ ਜ਼ਿੰਮੇ ਸੀ। ਇਸ ਲਈ ਵੀ ਪੁਰਸ਼ ਦਾ ਮਹੱਤਵ ਵੱਧ ਗਿਆ। ਲੇਖਕਾਂ ਅਨੁਸਾਰ ਪੰਜਾਬੀ ਸੱਭਿਆਚਾਰ ਇੱਕ ਬਹੁ ਧਰਮੀ ਸੱਭਿਆਚਾਰ ਰਿਹਾ ਹੈ। ਹਿੰਦੂ, ਮੁਸਲਮਾਨ, ਸਿੱਖ ਤਿੰਨਾਂ ਧਰਮਾਂ ਦੇ ਲੋਕ ਇਸ ਸੱਭਿਆਚਾਰ ਦੇ ਵਿੱਚ ਸਮਾਏ ਹੋਏ ਹਨ। ਪਰੰਤੂ ਸਥਿਤੀ ਦੀ ਵਿਡੰਬਨਾ ਇਹ ਰਹੀ ਕਿ ਤਿੰਨਾਂ ਹੀ ਧਰਮਾਂ ਦੇ ਵਿੱਚ ਇਸਤਰੀ ਦੀ ਸਥਿਤੀ ਤਰਸਯੋਗ ਹੀ ਬਣੀ ਰਹੀ ਹੈ, ਜੋ ਕਿ ਕਿਸੇ ਧਰਮ ਵਿੱਚ ਵਿਧਵਾ ਵਿਵਾਹ ਕਰਨ ਦੀ ਕੋਈ ਵਿਵਸਥਾ ਨਹੀਂ ਸੀ। ਦੂਜੇ ਧਰਮ ਵਿੱਚ ਤਿੰਨ ਵਾਰ ਤਲਾਕ ਸ਼ਬਦ ਦਾ ਉਚਾਰਨ ਕਰਕੇ ਪੁਰਸ਼ ਨਾਰੀ ਨੂੰ ਛੱਡ ਸਕਦਾ ਸੀ। ਇਸੇ ਤਰ੍ਹਾਂ ਮੂਲ ਰੂਪ ਵਿੱਚ ਨਾਰੀ ਇਸੇ ਤਰ੍ਹਾਂ ਮੂਲ ਰੂਪ ਵਿੱਚ ਨਾਰੀ ਪੁਰਸ਼ ਦੇ ਰਹਿਮੋ ਕਰਮ ਉੱਪਰ ਹੀ ਜੀਵਤ ਸੀ। ਨਾਰੀ ਨੂੰ ਆਪਣੇ ਉਮਰ ਦੇ ਹਰ ਪੜਾਅ, ਬਚਪਨ, ਜਵਾਨੀ ਅਤੇ ਬੁਢਾਪੇ ਵਿੱਚ ਪਿਤਾ, ਪਤੀ ਅਤੇ ਪੁੱਤਰਾਂ ਦੇ ਅਧੀਨ ਰਹਿ ਕੇ ਹੀ ਆਪਣੀ ਉਮਰ ਬਿਤਾਉਣੀ ਪੈਂਦੀ ਸੀ। ਆੜਾ ਰਸਮ ਰਿਵਾਜ। ਪੰਜਾਬੀ ਸਮਾਜ ਵਿੱਚ ਮੁੰਡੇ ਦੇ ਜਨਮ ਲੈਣ ਸਮੇਂ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ। ਇਹਨਾਂ ਨਾਲ ਬਹੁਤ ਸਾਰੇ ਰਸਮ ਰਿਵਾਜ ਵੀ ਜੁੜੇ ਹੋਏ ਹਨ। ਨਾਰੀ ਦੇ ਗਰਭਵਤੀ ਹੋਣ ਤੇ ਝੋਲ ਭਰਾਈ ਜਾਂ ਗੋਦ ਭਰਾਈ ਦੀ ਰਸਮ ਅਦਾ ਕੀਤੀ ਜਾਂਦੀ ਹੈ। ਇਸ ਰਸਮ ਸਮੇਂ ਨਾਰੀ ਦੇ ਪੱਲੇ ਵਿੱਚ ਪੁਰਸ਼ ਲਿੰਗ ਨੂੰ ਪ੍ਰਗਟ ਕਰਦੇ ਹੋਏ ਫਲ, ਕੇਲਾ, ਛੁਹਾਰੇ ਅਤੇ ਲੱਡੂ ਆਦਿਕ ਪਾਏ ਜਾਂਦੇ ਹਨ। ਬਜ਼ੁਰਗ ਔਰਤਾਂ ਨੂੰ ਉਸਦੀ ਦੁੱਧੀ ਨਾਵੇਂ ਪੁੱਤੀ ਫਲੇ ਦੁੱਧੀ ਨਾਵੇਂ ਪੁੱਤੀ ਫਲੇ ਵਰਗੀਆਂ ਅਸੀਸਾਂ ਦੇ ਕੇ ਉਸਦੇ ਘਰ ਪੁੱਤਰ ਹੋਣ ਦੀ ਕਾਮਨਾ ਕਰਦੀਆਂ ਹਨ। ਮੁੰਡੇ ਦੇ ਜਨਮ ਲੈਣ ਸਮੇਂ ਘਰ ਦੇ ਦਰਵਾਜ਼ੇ ਅੱਗੇ ਸ਼ਰੀਂਹ ਬੰਨ੍ਹੇ ਜਾਂਦੇ ਹਨ। ਖੁਸਰੇ ਨੱਚਣ ਵਾਸਤੇ ਆਉਂਦੇ ਹਨ। ਲਾਗੀਆਂ ਨੂੰ ਲਾਗ ਦਿੱਤਾ ਜਾਂਦਾ ਹੈ, ਪਰ ਕੁੜੀ ਹੋਣ ਤੇ ਇਹਨਾਂ ਵਿੱਚੋਂ ਕੋਈ ਵੀ ਰਸਮ ਅਦਾ ਨਹੀਂ ਕੀਤੀ ਜਾਂਦੀ। ਮੱਧਕਾਲ ਵਿੱਚ ਇਸਤਰੀ ਦੀ ਕਿਰਤ ਸ਼ਕਤੀ ਦੀ ਬਹੁਤ ਜ਼ਰੂਰਤ ਨਹੀਂ ਸੀ ਅਤੇ ਉਸ ਨੂੰ ਆਬਰੂ ਦੀ ਰੱਖਿਆ ਕਰਨਾ ਉਸ ਦੀ ਆਬਰੂ ਦੀ ਰੱਖਿਆ ਕਰਨਾ ਉਸ ਦੇ ਪਿਤਾ ਅਤੇ ਭਰਾਵਾਂ ਦਾ ਕੰਮ ਹੁੰਦਾ ਸੀ। ਇਸ ਕਾਰਨ ਸਮਾਜ ਦੇ ਮੋਹਤਬਰ ਲੋਕ ਆਪਣੇ ਘਰਾਂ ਵਿੱਚ ਕੁੜੀ ਦਾ ਜੰਮਣਾ ਬਰਦਾਸ਼ਤ ਨਹੀਂ ਸਨ ਕਰਦੇ। ਜੇ ਉਹ ਜੰਮ ਪੈਂਦੀ ਸੀ ਤਾਂ ਉਸ ਨੂੰ ਜੰਮਦੀ ਨੂੰ ਹੀ ਮਾਰ ਮੁਕਾਉਂਦੇ ਸਨ। ਈੜੀ ਆਧੁਨਿਕ ਦੌਰ। ਆਧੁਨਿਕ ਦੌਰ ਦੇ ਵਿੱਚ ਸਿੱਖਿਆ ਅਤੇ ਗਿਆਨ ਦੇ ਬੇਸ਼ੁਮਾਰ ਮੌਕੇ ਉਪਲਬਧ ਹੋਣ ਦੇ ਬਾਵਜੂਦ ਵੀ ਕੁੜੀਆਂ ਦੇ ਨਾਲ ਵਿਤਕਰਾ ਉਸੇ ਤਰ੍ਹਾਂ ਹੀ ਜਾਰੀ ਹੈ। ਗਿਣਤੀ ਦੇ ਕੁਝ ਲੋਕਾਂ ਨੂੰ ਛੱਡ ਕੇ ਮੱਧ ਸ਼੍ਰੇਣੀ ਦੇ ਵਿੱਚ ਆਮ ਤੌਰ ਤੇ ਕੁੜੀ ਨੂੰ ਜਨਮ ਹੀ ਨਹੀਂ ਲੈਣ ਦਿੰਦੇ। ਲਿੰਗ ਟੈਸਟ ਉਪਲਬਧ ਹੋਣ ਦੀ ਸੂਰਤ ਵਿੱਚ ਉਹ ਭਰੂਣ ਦੇ ਲਿੰਗ ਬਾਰੇ ਜਨਮ ਤੋਂ ਪਹਿਲਾਂ ਹੀ ਸਥਾ ਜਾਣਕਾਰੀ ਹਾਸਲ ਕਰ ਲੈਂਦੇ ਹਨ ਅਤੇ ਮਾਦਾ ਭਰੂਣ ਨੂੰ ਕੁੱਖ ਦੇ ਵਿੱਚ ਹੀ ਨਸ਼ਟ ਕਰਵਾ ਦਿੰਦੇ ਹਨ। ਲੇਖਕਾਂ ਅਨੁਸਾਰ ਪੰਜਾਬੀ ਸੱਭਿਆਚਾਰ ਪਹਿਲਾਂ ਇਸਤਰੀ ਦੀ ਬੇਕਦਰੀ ਮਜਬੂਰੀ ਦੇ ਕਾਰਨ ਸੀ, ਜਦੋਂ ਕਿ ਆਧੁਨਿਕ ਕਾਲ ਵਿੱਚ ਲਾਲਚ ਦੇ ਕਾਰਨ ਬੇਕਦਰੀ ਪੈਦਾ ਹੋਈ ਹੈ। ਸਪਸ਼ਟ ਹੈ ਕਿ ਔਰਤ ਪ੍ਰਤੀ ਦ੍ਰਿਸ਼ਟੀਕੋਣ ਵੀ ਤਬਦੀਲ ਨਹੀਂ ਹੋਇਆ। ਪੰਜਾਬੀ ਸੱਭਿਆਚਾਰ ਵਿੱਚ ਵਿਆਹ ਦੇ ਰਸਮ ਰਿਵਾਜ ਵੀ ਮਰਦ ਦੇ ਪੱਖ ਵੱਲ ਹੀ ਝੁਕੇ ਹੋਏ ਹਨ। ਵਿਆਹੁਣਯੋਗ ਕੁੜੀ ਦੀ ਨੁਮਾਇਸ਼ ਲਗਾਈ ਜਾਂਦੀ ਹੈ, ਜਿਸ ਵਿੱਚ ਚੋਣ ਦਾ ਹੱਕ ਕੇਵਲ ਪੁਰਸ਼ ਨੂੰ ਹੈ। ਕੁੜੀ ਦੀ ਭੂਮਿਕਾ ਕੇਵਲ ਪਸੰਦ ਆਉਣ ਤੱਕ ਹੀ ਸੀਮਿਤ ਹੈ। ਜੇ ਉਹ ਮਰਦ ਧਿਰ ਨੂੰ ਪਸੰਦ ਨਹੀਂ ਆਉਂਦੀ ਤਾਂ ਉਸ ਨੂੰ ਅਸਵੀਕਾਰ ਕਰ ਦਿੱਤਾ ਜਾਂਦਾ ਹੈ। ਸੱਸਾ ਸੱਭਿਆਚਾਰਕ ਅਸਾਵਾਂਪਨ। ਨਾਰੀ ਦੇ ਵਿਆਹੀ ਜਾਣ ਉਪਰੰਤ ਵੀ ਉਸ ਦੀ ਸਥਿਤੀ ਵਿੱਚ ਕੋਈ ਸੁਧਾਰ ਨਹੀਂ ਹੁੰਦਾ। ਵਿਆਹ ਹੋ ਜਾਣ ਬਾਅਦ ਵੀ ਸਮੇਂ-ਸਮੇਂ ਤੇ ਉਸ ਦੇ ਮਾਪੇ ਉਸ ਦੇ ਸਹੁਰਿਆਂ ਨੂੰ ਧਨ ਅਤੇ ਸੁਗਾਤਾਂ ਦੇ ਰੂਪ ਵਿੱਚ ਕੁਝ ਨਾ ਕੁਝ ਦਿੰਦੇ ਹੀ ਰਹਿੰਦੇ ਹਨ। ਹੋਰ ਤਾਂ ਹੋਰ, ਜਦੋਂ ਵਿਆਹੀ ਹੋਈ ਨਾਰੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਲਈ ਕਫਨ ਵੀ ਉਸ ਦੇ ਪੇਕਿਆਂ ਵੱਲੋਂ ਭੇਜਿਆ ਜਾਂਦਾ ਹੈ। ਕਈ ਦਹਾਕੇ ਪਤੀ ਦੇ ਘਰ ਵਿੱਚ ਬਿਤਾਉਣ ਦੇ ਬਾਵਜੂਦ ਵੀ ਉਸ ਦੇ ਘਰ ਦੇ ਆਰਥਿਕ ਸੋਮਿਆਂ ਉੱਤੇ ਉਸ ਦਾ ਕੋਈ ਹੱਕ ਨਹੀਂ ਬਣਦਾ। ਪਤੀ ਦੀ ਮੌਤ ਹੋ ਜਾਣ ਦੀ ਸੂਰਤ ਵਿੱਚ ਇਹ ਹੱਕ ਉਸ ਦੇ ਪੁੱਤਰਾਂ ਦਾ ਬਣ ਜਾਂਦਾ ਹੈ। ਔਰਤਾਂ ਨੂੰ ਮੜ੍ਹੀਆਂ ਸ਼ਮਸ਼ਾਨ ਭੂਮੀ ਤੱਕ ਜਾਣ ਦੀ ਮਨਾਹੀ ਹੈ। ਵਿਧਵਾ ਔਰਤ ਨੂੰ ਚੰਗੇ ਅਤੇ ਰੰਗਦਾਰ ਕੱਪੜੇ ਪਾਉਣ ਦੀ ਆਗਿਆ ਨਹੀਂ ਹੈ। ਉਸ ਦਾ ਕੋਕਾ ਉਤਾਰ ਦਿੱਤਾ ਜਾਂਦਾ ਹੈ ਅਤੇ ਹੋਰ ਗਹਿਣੇ ਵੀ ਵਰਜਿਤ ਕਰਾਰ ਦਿੱਤੇ ਜਾਂਦੇ ਹਨ। ਵਿਧਵਾ ਔਰਤ ਦੀਆਂ ਚੂੜੀਆਂ ਨੂੰ ਵੀ ਮੌਕੇ ਤੇ ਤੋੜ ਦਿੱਤਾ ਜਾਂਦਾ ਹੈ।
ਵਿਧਵਾ ਔਰਤ ਨੂੰ ਹੱਕ ਨਹੀਂ ਕਿ ਉਹ ਆਪਣੇ ਗੁੱਤ ਦੇ ਵਿੱਚ ਪਰਾਂਦੀ ਪਾ ਸਕੇ। ਹਾਹਾ ਰੂਪਾਂਤਰਨ। ਪਿਛਲੇ ਕੁਝ ਸਮੇਂ ਤੋਂ ਪੰਜਾਬੀ ਸੱਭਿਆਚਾਰ ਵਿੱਚ ਰੂਪਾਂਤਰਨ ਦੀ ਪ੍ਰਕਿਰਿਆ ਬੜੀ ਤੇਜ਼ੀ ਦੇ ਨਾਲ ਚਾਲ ਫੜ ਚੁੱਕੀ ਹੈ। ਹੁਣ ਰਵਾਇਤੀ ਸੱਭਿਆਚਾਰ ਦੇ ਨਾਰੀ ਵਿਰੋਧੀ ਫਰਮਾਨ ਹੌਲੀ-ਹੌਲੀ ਬੇਮਾਨੀ ਹੁੰਦੇ ਜਾ ਰਹੇ ਹਨ। ਹੁਣ ਵਿਆਹ ਸ਼ਾਦੀ ਭਵਨਾਂ, ਮੈਰਿਜ ਪੈਲਸ ਦੇ ਵਿੱਚ ਹੋਣ ਲੱਗੇ ਹਨ, ਜਿੱਥੇ ਪੁਰਸ਼ ਧਿਰ ਅਤੇ ਨਾਰੀ ਧਿਰ ਵਿਚਲੇ ਆਦਰ ਮਾਣ ਦੇ ਪੁਰਾਣੇ ਵਿਤਕਰੇ ਮਿਟ ਗਏ ਹਨ। ਅੱਜ ਕੱਲ੍ਹ ਵਿਧਵਾ ਇਸਤਰੀਆਂ ਵੀ ਆਪਣੀ ਦੇਹੀ ਨੂੰ ਸਜਾ ਸਵਾਰ ਕੇ ਰੱਖ ਸਕਦੀਆਂ ਹਨ ਅਤੇ ਵਿਧਵਾ ਔਰਤਾਂ ਨੂੰ ਵੀ ਦੂਜਾ ਵਿਆਹ ਕਰਵਾਉਣ ਦਾ ਹੱਕ ਹੈ। ਵਿਧਵਾ ਜਾਂ ਸਧਵਾ ਜਿਸ ਦਾ ਪਤੀ ਜਿਉਂਦਾ ਹੋਵੇ ਵਿਚਲੇ ਅੰਤਰ ਮਿਟਦੇ ਜਾ ਰਹੇ ਹਨ। ਨਾਰੀਆਂ ਨੂੰ ਸ਼ਮਸ਼ਾਨ ਭੂਮੀ ਵਿੱਚ ਜਾਣ ਦੀ ਹੁਣ ਕੋਈ ਪਾਬੰਦੀ ਨਹੀਂ ਹੈ, ਕਿਉਂਕਿ ਸਮੇਂ ਦੇ ਨਾਲ ਵਿਚਾਰ ਖੁੱਲ੍ਹ ਰਹੇ ਹਨ, ਸੱਭਿਆਚਾਰ ਪਾਬੰਦੀਆਂ ਖਤਮ ਹੋ ਰਹੀਆਂ ਹਨ। ਕਈ ਥਾਈਂ ਧੀਆਂ ਜਾਂ ਪਤਨੀਆਂ ਵੀ ਪਿਤਾ ਜਾਂ ਪਤੀ ਦੇ ਮ੍ਰਿਤਕ ਸਰੀਰ ਨੂੰ ਅਗਨੀ ਭੇਂਟ ਕਰ ਦੇਣ ਦੀਆਂ ਖਬਰਾਂ ਮਿਲਦੀਆਂ ਹਨ। ਪੜ੍ਹੀਆਂ ਲਿਖੀਆਂ ਔਰਤਾਂ ਦਫ਼ਤਰਾਂ ਅਤੇ ਸਕੂਲ ਕਾਲਜਾਂ ਦੇ ਵਿੱਚ ਕੰਮ ਕਰ ਰਹੀਆਂ ਹਨ, ਜਿੱਥੇ ਉਹ ਆਪਣੇ ਸਹਿਯੋਗੀਆਂ ਅਤੇ ਸਹਿਕਰਮੀਆਂ ਦੇ ਨਾਲ ਹਰ ਵਿਸ਼ੇ ਬਾਰੇ ਗੱਲਬਾਤ ਨਿਸੰਕੋਚ ਹੋ ਕੇ ਕਰ ਲੈਂਦੀਆਂ ਹਨ। ਨਾਰੀ ਆਪਣੀ ਦੇਹੀ ਦੀ ਸੁੰਦਰਤਾ ਬਾਰੇ ਵੀ ਪੂਰੀ ਤਰ੍ਹਾਂ ਚੇਤੰਨ ਹੋ ਗਈ ਹੈ। ਹਰ ਸ਼ਹਿਰ ਵਿੱਚ ਬਿਊਟੀ ਪਾਰਲਰ ਖੁੱਲ੍ਹ ਗਏ ਹਨ, ਜਿੱਥੇ ਆਉਣ ਜਾਣ ਦੀ ਕੋਈ ਅਪਮਾਨ ਜਾਂ ਮਿਹਣੇ ਵਾਲੀ ਗੱਲ ਨਹੀਂ ਸਮਝਿਆ ਜਾਂਦਾ। ਹਾਲਾਂਕਿ ਦਸ ਪੰਦਰਾਂ ਸਾਲ ਪਹਿਲਾਂ ਬਿਊਟੀ ਪਾਰਲਰ ਵਿੱਚ ਜਾਣਾ ਬੇਸ਼ਰਮੀ ਜਾਂ ਨਿਰਲੱਜਤਾ ਦਾ ਵਾਲਾ ਕਰਮ ਸਮਝਿਆ ਜਾਂਦਾ ਸੀ। ਇਉਂ ਭਾਵੇਂ ਹੌਲੀ-ਹੌਲੀ ਹੀ ਸਹੀ, ਰੂਪਾਂਤਰਨ ਦੀ ਪ੍ਰਕਿਰਿਆ ਦੇ ਨਾਲ ਕਦਰਾਂ ਕੀਮਤਾਂ ਬਦਲ ਰਹੀਆਂ ਹਨ, ਨਾਰੀ ਦੀ ਸੱਭਿਆਚਾਰਕ ਭੂਮਿਕਾ ਵੀ ਤਬਦੀਲ ਹੋ ਰਹੀ ਹੈ। ਕੱਕਾ, ਮੱਧ ਸ਼੍ਰੇਣਿਕ ਘਰਾਂ ਦਾ ਸਰੂਪ। ਮੱਧ ਸ਼੍ਰੇਣਿਕ ਲੋਕਾਂ ਦੇ ਘਰਾਂ ਦਾ ਸਰੂਪ ਵੀ ਬੜੀ ਤੇਜ਼ੀ ਦੇ ਨਾਲ ਤਬਦੀਲ ਹੋਇਆ ਹੈ। ਪਿਛਲੇ ਤਿੰਨ ਚਾਰ ਦਹਾਕਿਆਂ ਦੇ ਵਿੱਚ ਪੰਜਾਬ ਦੀ ਮੱਧ ਸ਼੍ਰੇਣੀ ਰਵਾਇਤੀ ਘਰਾਂ ਦੀ ਬਜਾਏ ਕੋਠੀਆਂ ਦੇ ਵਿੱਚ ਰਹਿਣ ਲੱਗੀ ਹੈ। ਬੈੱਡਰੂਮ ਕਲਚਰ ਵਿੱਚ ਪਤੀ ਪਤਨੀ ਬਗੈਰ ਕਿਸੇ ਝਿਜਕ ਦੇ ਆਪਣੇ ਵੱਡੇ ਵਡੇਰਿਆਂ ਅਤੇ ਬੱਚਿਆਂ ਦੇ ਸਾਹਮਣੇ ਇੱਕੋ ਬੈੱਡ ਉੱਪਰ ਸੌਣ ਲੱਗੇ ਹਨ। ਅੱਜ ਤੋਂ ਕੁਝ ਸਮਾਂ ਪਹਿਲਾਂ ਅਜਿਹੇ ਕਰਮ ਨੂੰ ਵੱਡੀ ਬੇਸ਼ਰਮੀ ਸਮਝਿਆ ਜਾਂਦਾ ਸੀ, ਪਰੰਤੂ ਪੂੰਜੀਵਾਦ ਨੇ ਇਹ ਝਿਜਕ ਦੂਰ ਕਰ ਦਿੱਤੀ ਹੈ। ਹੁਣ ਮੱਧ ਸ਼੍ਰੇਣਿਕ ਔਰਤਾਂ ਆਪਣੇ ਜੀਵਨ ਦਾ ਬਹੁਤਾ ਸਮਾਂ ਬਰਤਨ ਸਾਫ਼ ਕਰਨ, ਝਾੜੂ ਬੁਹਾਰੀ ਲਾਉਣ, ਕੱਪੜੇ ਧੋਣ ਦੇ ਵਿੱਚ ਖਰਚ ਨਹੀਂ ਕਰਦੀਆਂ। ਇਹ ਕੰਮ ਲਈ ਮਾਈਆਂ ਜਾਂ ਮੰਡੂ ਮਿਲ ਜਾਂਦੇ ਹਨ। ਇਸ ਬਚੇ ਹੋਏ ਸਮੇਂ ਨੂੰ ਨਾਰੀ ਆਪਣਾ ਸਮਾਜਿਕ ਦਾਇਰਾ ਵਧਾਉਣ, ਸਵੈ ਦੀ ਅਭਿਵਿਅਕਤੀ ਲਈ ਉਪਯੋਗ ਦੇ ਵਿੱਚ ਲਿਆਉਂਦੀ ਹੈ। ਖੱਖਾ ਸਿੱਟਾ। ਪੰਜਾਬ ਵਿੱਚ ਮਰਦ ਪ੍ਰਧਾਨ ਸਮਾਜ ਦੀਆਂ ਨਾਰੀ ਵਿਰੋਧੀ ਬੰਦਿਸ਼ਾਂ ਟੁੱਟ ਰਹੀਆਂ ਹਨ। ਇਹ ਤਬਦੀਲੀ ਸਰਵ ਵਿਆਪੀ ਹੈ। ਨਾਰੀਵਾਦੀ ਦ੍ਰਿਸ਼ਟੀ ਤੋਂ ਦੇਖਿਆ ਪੰਜਾਬੀ ਸੱਭਿਆਚਾਰ ਵਿੱਚ ਆ ਰਹੀਆਂ ਇਹ ਤਬਦੀਲੀ ਔਰਤ ਤੇ ਮਰਦ ਦੇ ਦਰਮਿਆਨ ਸਮਾਨਤਾ ਸਿਰਜਣ ਦੇ ਵੱਲ ਵਧ ਰਹੀ ਹੈ। ਇਉਂ ਲੇਖਕਾਂ ਨੇ ਪੰਜਾਬੀ ਸੱਭਿਆਚਾਰ ਵਿੱਚ ਹੋ ਰਹੇ ਰੂਪਾਂਤਰਨ ਬਾਰੇ ਸੰਤੋਸ਼ ਪ੍ਰਗਟ ਕੀਤਾ ਹੈ। ਸ਼ੈਲੀ। ਡਾਕਟਰ ਚਰਨਜੀਤ ਕੌਰ ਦੀ ਸ਼ੈਲੀ ਬੜੀ ਸਰਲ, ਸਪਸ਼ਟ, ਦਲੀਲਮਈ ਅਤੇ ਮੁਹਾਵਰੇ ਭਰਪੂਰ ਹੈ। ਉਹ ਆਪਣੇ ਹਰ ਕਥਨ ਨੂੰ ਦਲੀਲਾਂ ਅਤੇ ਦ੍ਰਿਸ਼ਟਾਂਤਾਂ ਦੁਆਰਾ ਸਪਸ਼ਟ ਕਰਦੀ ਹੈ। ਉਸਨੇ ਸਾਧਾਰਨ ਪਾਠਕਾਂ ਅਤੇ ਯੁਵਾ ਵਿਦਿਆਰਥੀਆਂ ਦੇ ਪੱਧਰ ਨੂੰ ਦੇਖ ਕੇ ਆਪਣੀ ਸ਼ੈਲੀ ਅਤੇ ਸ਼ਬਦਾਵਲੀ ਦਾ ਸਰੂਪ ਨਿਸ਼ਚਿਤ ਕੀਤਾ ਹੈ। ਬੇਸ਼ੱਕ ਕਿਧਰੇ ਕਿਧਰੇ ਕਿਸੇ ਵਿਸ਼ੇ ਵਸਤੂ ਨੂੰ ਦੁਹਰਾਓ ਆ ਗਿਆ ਹੈ। ਰਿਪੀਟ, ਬੇਸ਼ੱਕ ਕਿਧਰੇ ਕਿਧਰੇ ਵਿਸ਼ੇ ਵਸਤੂ ਦੇ ਵਿੱਚ ਦੁਹਰਾਓ ਆ ਗਿਆ ਹੈ, ਇਤਿਹਾਸਿਕ ਕਾਲ ਕ੍ਰਮ ਦਾ ਵੀ ਭੰਜਨ ਹੋਇਆ ਹੈ। ਲੇਖਕਾ ਵਾਰ-ਵਾਰ ਵਰਤਮਾਨ ਤੋਂ ਭੂਤਕਾਲ ਅਤੇ ਭੂਤਕਾਲ ਤੋਂ ਵਰਤਮਾਨ ਕਾਲ ਦੇ ਵਿੱਚ ਆਉਂਦੀ ਜਾਂਦੀ ਰਹੀ ਹੈ। ਇਸ ਵਿਧੀ ਨਾਲ ਅਰਥ ਸੰਚਾਰ ਦੇ ਵਿੱਚ ਸਪਸ਼ਟਤਾ ਆਈ ਹੈ ਅਤੇ ਲੇਖਕਾ ਦਾ ਬਿਆਨ ਰੋਚਕ ਹੋ ਗਿਆ ਹੈ। ਅਜਿਹੇ ਲੇਖ ਯੁਵਾ ਵਿਦਿਆਰਥੀਆਂ ਦੀ ਮਾਨਸਿਕਤਾ ਉੱਤੇ ਪ੍ਰਗਤੀਸ਼ੀਲ ਅਤੇ ਸਿਹਤਮੰਦ ਪ੍ਰਭਾਵ ਪਾਉਂਦੇ ਹਨ। ਇਸ ਕਾਰਨ ਇਹ ਇੱਕ ਕਲਿਆਣਕਾਰੀ ਰਚਨਾ ਹੈ। ਕੁਝ ਸਵੈ ਮੁਲਾਂਕਣ ਪ੍ਰਸ਼ਨ ਜੋ ਇਸ ਦੇ ਅਧਿਐਨ ਤੋਂ ਬਾਅਦ ਤੁਸੀਂ ਦੇ ਸਕਦੇ ਹੋ। ਲੇਖ ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਕਿਸ ਦੀ ਰਚਨਾ ਹੈ? ਦੂਜਾ, ਡਾਕਟਰ ਹਰਭਜਨ ਸਿੰਘ ਰਚਿਤ ਪੰਜਾਬੀ ਕਿੱਸਾ ਤੇ ਸੰਖੇਪ ਨੋਟ ਲਿਖੋ। ਲੇਖ ਪੰਜਾਬੀ ਕਿੱਸਾ ਵਿਸ਼ਾ ਵਸਤੂ। ਇਸ ਲੇਖ ਵਿੱਚ ਡਾਕਟਰ ਹਰਭਜਨ ਸਿੰਘ ਨੇ ਮੱਧਕਾਲੀਨ ਪੰਜਾਬੀ ਸਾਹਿਤ ਦੇ ਪ੍ਰਸਿੱਧ ਕਾਵਿ ਰੂਪ ਕਿੱਸਾ ਕਾਵਿ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਹਨ। ਡਾਕਟਰ ਹਰਭਜਨ ਸਿੰਘ ਦਾ ਮਤ ਹੈ ਕਿ ਪੰਜਾਬੀ ਬੋਲੀ ਅਤੇ ਪੰਜਾਬੀ ਸੱਭਿਆਚਾਰ ਸਦਾ ਆਪਣੀ ਧਰਤੀ ਦੇ ਨੇੜੇ ਰਹੇ ਹਨ। ਇਸ ਦਾ ਵੱਡਾ ਕਾਰਨ ਪੰਜਾਬੀਆਂ ਦਾ ਸਾਦਾ ਸੁਭਾਅ ਹੈ। ਭਾਵੇਂ ਪੰਜਾਬੀ ਸਾਹਿਤ ਦਾ ਇਹ ਸਭ ਤੋਂ ਪੁਰਾਣਾ ਰੂਪ ਵਿਦੇਸ਼ੀ ਸੱਭਿਆਚਾਰ ਰਾਹੀਂ ਭਾਰਤ ਵਿੱਚ ਪਹੁੰਚਿਆ, ਪਰੰਤੂ ਪੰਜਾਬੀਆਂ ਨੇ ਇਸ ਸਾਹਿਤ ਰੂਪ ਨੂੰ ਇਸ ਪ੍ਰਕਾਰ ਆਪਣੇ ਸੱਭਿਆਚਾਰ ਦੀਆਂ ਰਵਾਇਤਾਂ ਅਨੁਸਾਰ ਢਾਲ ਲਿਆ ਹੈ। ਇਸ ਦੇ ਗੈਰ ਪੰਜਾਬੀ ਰੂਪ ਹੋਣ ਬਾਰੇ ਕਿਸੇ ਦੇ ਮਨ ਵਿੱਚ ਖਿਆਲ ਵੀ ਪੈਦਾ ਨਹੀਂ ਹੁੰਦਾ।
ਪੰਜਾਬ ਦੇ ਲੋਕ ਸੱਤ ਬੇਗਾਨਿਆਂ ਨੂੰ ਵੀ ਆਪਣੇ ਟੱਬਰ ਦਾ ਜੀਅ ਬਣਾ ਲੈਂਦੇ ਹਨ। ਇਹੀ ਕਾਰਨ ਹੈ ਕਿ ਹੀਰ ਰਾਂਝਾ ਅਤੇ ਮਿਰਜ਼ਾ ਸਾਹਿਬਾਂ ਆਦਿ ਦੇ ਨਾਲ ਨਾਲ ਪੰਜਾਬੀਆਂ ਨੇ ਮਹੀਵਾਲ ਅਤੇ ਪੁੰਨੂ ਵਰਗੇ ਗੈਰ ਪੰਜਾਬੀ ਨਾਇਕਾਂ ਨੂੰ ਵੀ ਆਪਣਾ ਮੰਨ ਲਿਆ ਹੈ। ਪੰਜਾਬੀ ਲੋਕਾਂ ਦੇ ਚਰਿੱਤਰ ਦਾ ਇੱਕ ਹੋਰ ਪ੍ਰਮਾਣ ਲੱਛਣ ਘਰ-ਬਾਰ ਨੂੰ ਤਿਆਗ ਕੇ ਪੂਰਨਤਾ ਨੂੰ ਪ੍ਰਾਪਤ ਕਰਨਾ ਹੈ। ਸਾਡੇ ਸਾਰੇ ਨਾਇਕ ਘਰ-ਬਾਰ ਨੂੰ ਤਿਆਗ ਕੇ ਦੂਰ ਦੁਰਾਡੇ ਦੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਘੁੰਮਦੇ ਰਹੇ ਹਨ। ਸਿੱਖ ਗੁਰੂ ਸਾਹਿਬਾਨ ਤੋਂ ਲੈ ਕੇ ਕਿੱਸਾ ਕਾਵਿ ਦੇ ਨਾਇਕਾਂ ਤੱਕ ਇਹ ਰੁਚੀ ਉਜਾਗਰ ਰੂਪ ਦੇ ਵਿੱਚ ਦੇਖੀ ਜਾ ਸਕਦੀ ਹੈ। ਪੰਜਾਬੀ ਲੋਕਾਂ ਨੇ ਆਪਣੇ ਦੇਸ਼ ਵਿੱਚ ਪ੍ਰਚਲਿਤ ਕਹਾਣੀਆਂ ਨੂੰ ਹੀ ਨਹੀਂ ਆਪਣਾ, ਬਲਕਿ ਵਿਦੇਸ਼ੀ ਸੋਮਿਆਂ ਤੋਂ ਆਈਆਂ ਪ੍ਰੀਤ ਕਹਾਣੀਆਂ ਜਿਵੇਂ ਲੈਲਾ ਮਜਨੂੰ, ਸ਼ੀਰੀਂ ਫਰਹਾਦ ਅਤੇ ਯੂਸਫ ਜ਼ੁਲੇਖਾ ਆਦਿ ਨੂੰ ਆਪਣੀ ਪਰੰਪਰਾ ਦਾ ਅੰਗ ਬਣਾ ਲਿਆ ਹੈ। ਇਹੀ ਕਾਰਨ ਹੈ ਕਿ ਪੰਜਾਬ ਵਿੱਚ ਕਹਾਣੀਆਂ ਵੀ ਬਹੁਤ ਲੋਕਪ੍ਰਿਯ ਰਹੀਆਂ ਹਨ। ਪੰਜਾਬੀ ਲੋਕ ਪੰਜਾਬੀ ਲੋਕ ਪ੍ਰਤਿਭਾ ਨੇ ਆਪਣੀ ਪ੍ਰਵਾਨਗੀ ਦੀ ਮੋਹਰ ਨਿਰਧਨਤਾ ਉੱਪਰ ਲਗਾਈ ਹੈ। ਇਹਨਾਂ ਕਿੱਸਿਆਂ ਦੀ ਦੂਜੀ ਲੋਕ ਪ੍ਰਵਾਨਿਤ ਕਸੌਟੀ ਸਦਾਚਾਰ ਹੈ। ਪੰਜਾਬੀ ਕਿੱਸਿਆਂ ਦੇ ਨਾਇਕ ਸਦਾਚਾਰ ਦੀ ਮਰਿਆਦਾ ਨੂੰ ਨਹੀਂ ਉਲੰਘਦੇ। ਡਾਕਟਰ ਹਰਭਜਨ ਡਾਕਟਰ ਹਰਿਭਜਨ ਸਿੰਘ ਅਨੁਸਾਰ ਪੰਜਾਬੀ ਕਿੱਸਿਆਂ ਦਾ ਤੀਜਾ ਗੁਣ ਵਿਅਕਤੀ ਦੀ ਸੁਤੰਤਰ ਭਾਵਨਾ ਹੈ। ਬਹੁਤੀ ਵਾਰ ਪਰਿਵਾਰ ਇਸ ਸੁਤੰਤਰਤਾ ਦੇ ਰਾਹ ਦੇ ਵਿੱਚ ਰੋਕ ਪਾਉਂਦਾ ਹੈ, ਪਰੰਤੂ ਵਿਅਕਤੀ ਪਰਿਵਾਰਕ ਪਾਬੰਦੀਆਂ ਦੀ ਪਰਵਾਹ ਨਹੀਂ ਕਰਦਾ ਅਤੇ ਸੁਤੰਤਰ ਪ੍ਰੇਮ ਦੀ ਪ੍ਰਾਪਤੀ ਲਈ ਇਹਨਾਂ ਪਾਬੰਦੀਆਂ ਨੂੰ ਉਲੰਘ ਜਾਂਦਾ ਹੈ। ਇਸ ਤਰ੍ਹਾਂ ਸਾਦਗੀ, ਸਦਾਚਾਰ, ਸੁਤੰਤਰਤਾ ਅਤੇ ਸੰਜਮ ਪੰਜਾਬੀ ਕਿੱਸਿਆਂ ਦੇ ਪ੍ਰਮੁੱਖ ਲੱਛਣ ਹਨ। ਸਾਰ। ਡਾਕਟਰ ਹਰਭਜਨ ਸਿੰਘ ਨੇ ਆਪਣੇ ਲੇਖ ਪੰਜਾਬੀ ਕਿੱਸਾ ਵਿੱਚ ਮੱਧਕਾਲੀਨ ਪੰਜਾਬੀ ਸਾਹਿਤ ਦੇ ਪ੍ਰਮੁੱਖ ਰੂਪ ਕਿੱਸਾ ਕਾਵਿ ਬਾਰੇ ਆਪਣੇ ਵਿਚਾਰ ਵਿਅਕਤ ਕੀਤੇ ਹਨ। ਇਹ ਲੇਖ ਉਸ ਦੁਆਰਾ ਸੰਪਾਦਿਤ ਕੀਤੀ ਗਈ ਪੁਸਤਕ ਕਿੱਸਾ ਪੰਜਾਬ ਦੇ ਵਿੱਚੋਂ ਲਿਆ ਗਿਆ ਹੈ। ਲੇਖਕ ਅਨੁਸਾਰ ਪੰਜਾਬੀ ਕਿੱਸਿਆਂ ਦੀ ਲੋਕਪ੍ਰਿਯਤਾ ਦਾ ਵੱਡਾ ਕਾਰਨ ਇਹਨਾਂ ਵਿੱਚ ਪਰੰਪਰਾ, ਨਵੀਨਤਾ ਦਾ ਸੁਮੇਲ ਹੈ। ਉਸਨੇ ਇਹਨਾਂ ਕਿੱਸਿਆਂ ਨੂੰ ਪੰਜਾਬੀ ਦੇ ਚਰਿੱਤਰ ਨਾਲ ਜੋੜ ਕੇ ਵੇਖਿਆ ਹੈ ਅਤੇ ਵਿਸ਼ਲੇਸ਼ਿਤ ਕੀਤਾ ਹੈ। ਡਾਕਟਰ ਹਰਿਭਜਨ ਸਿੰਘ ਅਨੁਸਾਰ ਇਹਨਾਂ ਕਿੱਸਿਆਂ ਦੇ ਪ੍ਰਮੁੱਖ ਲੱਛਣ ਇਸ ਪ੍ਰਕਾਰ ਹਨ।
ਊੜਾ ਦੇਸ਼ ਪ੍ਰਦੇਸ਼ ਦੀਆਂ ਵਿੱਥਾਂ ਮਿਟ ਜਾਣਾ। ਕਿੱਸਾ ਕਾਵਿ ਇੱਕ ਵਿਦੇਸ਼ੀ ਕਾਵਿ ਰੂਪ ਹੈ। ਮੱਧ ਏਸ਼ੀਆ ਵਿੱਚੋਂ ਆਉਣ ਵਾਲੇ ਮੁਸਲਮਾਨ ਹਮਲਾਵਰਾਂ ਨੇ ਨਾਲ ਹੀ ਇਹ ਕਾਵਿ ਰੂਪ ਪੰਜਾਬ ਪਹੁੰਚਿਆ ਅਤੇ ਪੰਜਾਬੀਆਂ ਨੇ ਇਸ ਕਾਵਿ ਰੂਪ ਨੂੰ ਆਪਣੇ ਸੱਭਿਆਚਾਰ ਦੇ ਅਨੁਸਾਰ ਇਸ ਤਰ੍ਹਾਂ ਨਾਲ ਢਾਲ ਲਿਆ ਕਿ ਇਸ ਦੇ ਵਿਦੇਸ਼ੀ ਹੋਣ ਬਾਰੇ ਪਤਾ ਹੀ ਨਹੀਂ ਚੱਲਦਾ। ਅਸਲ ਦੇ ਵਿੱਚ ਪੰਜਾਬੀ ਲੋਕ ਸੱਤ ਬੇਗਾਨਿਆਂ ਨੂੰ ਵੀ ਆਪਣੇ ਘਰ ਦੇ ਜੀਆਂ ਵਾਂਗ ਅਪਣਾ ਲੈਂਦੇ ਹਨ। ਸੋਹਣੀ ਮਹੀਵਾਲ ਦੇ ਕਿੱਸੇ ਵਿੱਚ ਮਹੀਵਾਲ ਅਤੇ ਸੱਸੀ ਪੁੰਨੂੰ ਦੇ ਕਿੱਸੇ ਵਿੱਚ ਪੁੰਨੂੰ ਗੈਰ ਪੰਜਾਬੀ ਨਾਇਕ ਹੈ, ਪਰ ਪੰਜਾਬੀ ਸੁਭਾਅ ਦੀ ਇਸ ਵਿਲੱਖਣਤਾ ਦੇ ਕਾਰਨ ਪੰਜਾਬੀਆਂ ਨੇ ਮਹੀਵਾਲ ਅਤੇ ਪੁੰਨੂੰ ਆਦਿਕ ਕਿਰਦਾਰਾਂ ਨੂੰ ਵੀ ਰਾਂਝੇ ਅਤੇ ਮਿਰਜ਼ੇ ਦੇ ਵਰਗਾ ਪਿਆਰ ਸਤਿਕਾਰ ਦਿੱਤਾ ਹੈ। ਇਸ ਤੱਥ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਵਿੱਚ ਦੇਸ਼ ਪ੍ਰਦੇਸ਼ ਨੂੰ ਲੈ ਕੇ ਕਿਸੇ ਪ੍ਰਕਾਰ ਦੀ ਪੂਰਵਾਗ੍ਰਹਿ ਨਹੀਂ ਹੈ। ਜੇ ਬੰਦਾ ਚੰਗਾ ਹੈ ਤਾਂ ਭਾਵੇਂ ਪਰਦੇਸੀ ਹੀ ਕਿਉਂ ਨਾ ਹੋਵੇ, ਪੰਜਾਬੀ ਲੋਕ ਬੜੇ ਪ੍ਰੇਮ ਨਾਲ ਉਸ ਦਾ ਉਸ ਨੂੰ ਆਪਣਾ ਮੰਨ ਲੈਂਦੇ ਹਨ। ਪਰ ਜੇ ਬੰਦਾ ਖੁਦ ਹੀ ਚੰਗਾ ਨਹੀਂ ਹੈ, ਉਹ ਲੱਖ ਆਪਣੇ ਦੇਸ਼ ਦਾ ਹੋਵੇ, ਉਸ ਨੂੰ ਕੈਦੋ ਵਾਂਗ ਤਿਰਸਕਾਰ ਦਾ ਪਾਤਰ ਬਣ ਕੇ ਹੀ ਆਪਣੀ ਉਮਰ ਗੁਜ਼ਾਰਨੀ ਪੈਂਦੀ ਹੈ। ਇੱਥੇ ਹੀ ਬਸ ਨਹੀਂ, ਪੰਜਾਬੀ ਲੋਕਾਂ ਨੇ ਲੈਲਾ ਮਜਨੂੰ, ਸ਼ੀਰੀਂ ਫਰਹਾਦ, ਯੂਸਫ ਜ਼ੁਲੇਖਾ ਵਰਗੇ ਵਿਦੇਸ਼ੀ ਪਾਤਰਾਂ ਨੂੰ ਵੀ ਉਹਨਾਂ ਦੀਆਂ ਅਖੁੱਟ ਪ੍ਰੇਮ ਭਾਵਨਾਵਾਂ ਦੇ ਕਾਰਨ ਆਪਣੇ ਸੱਭਿਆਚਾਰਕ ਵਿਰਸੇ ਦਾ ਅੰਗ ਬਣਾ ਲਿਆ ਹੈ। ਆੜਾ ਮਹਾਂਪੁਰਖਾਂ ਅਤੇ ਪ੍ਰੇਮੀਆਂ ਦੀ ਪ੍ਰਦੇਸ਼ ਯਾਤਰਾਵਾਂ। ਪੰਜਾਬੀ ਸੱਭਿਆਚਾਰ ਦੀ ਇੱਕ ਰੂੜ੍ਹੀ ਅਨੁਸਾਰ ਕੋਈ ਵੀ ਵਿਅਕਤੀ ਪ੍ਰਦੇਸ਼ਾਂ ਵਿੱਚ ਜਾਣ ਤੋਂ ਬਗੈਰ ਨਾਇਕਤਵ ਦੀ ਪਦਵੀ ਨੂੰ ਪ੍ਰਾਪਤ ਨਹੀਂ ਕਰ ਸਕਦਾ। ਸਿੱਖ ਧਰਮ ਦੇ ਸੰਚਾਲਕ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਆਪਣੇ ਜੀਵਨ ਦਾ ਇੱਕ ਲੰਬਾ ਅਰਸਾ ਦੇਸ਼ ਪ੍ਰਦੇਸ਼ ਵਿੱਚ ਯਾਤਰਾਵਾਂ, ਮਤਲਬ ਉਦਾਸੀਆਂ ਕਰਦੇ ਹੋਏ ਗੁਜ਼ਾਰਿਆ। ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ। ਵਾਰਿਸ ਸ਼ਾਹ ਘਰੋਂ ਬੇਘਰ ਹੋ ਕੇ ਝੰਗ ਸਿਆਲ ਪਹੁੰਚਿਆ ਤਾਂ ਉਸ ਨੂੰ ਹੀਰ ਵਰਗੀ ਖੂਬਸੂਰਤ ਨਾਇਕਾ ਪ੍ਰਾਪਤ ਹੋਈ। ਇਸੇ ਤਰ੍ਹਾਂ ਮਹੀਵਾਲ ਅਤੇ ਪੁੰਨੂ ਵਰਗੇ ਨਾਇਕਾਂ ਦੇ ਜੀਵਨ ਬਿਰਤਾਂਤ ਵਿੱਚ ਵੀ ਬਹੁਤ ਸਾਰੀਆਂ ਯਾਤਰਾਵਾਂ ਬਾਰੇ ਉਲੇਖ ਮਿਲਦਾ ਹੈ। ਪੂਰਨ ਭਗਤ, ਰਾਜਾ ਰਸਾਲੂ, ਦੁੱਲਾ ਭੱਟੀ ਵਰਗੇ ਨਾਇਕ ਵੀ ਹੋਰ ਨਾਇਕਾਂ ਦੀ ਪੈੜਾਂ ਉੱਪਰ ਚੱਲਦੇ ਹੋਏ ਵੇਖੇ ਜਾ ਸਕਦੇ ਹਨ। ਈੜੀ ਪੰਜਾਬੀ ਲੋਕ ਗੀਤਾਂ ਵਿੱਚ ਕਿੱਸਾ ਕਾਵਿ ਅਤੇ ਨਾਇਕਾਂ ਬਾਰੇ ਹਵਾਲੇ।
ਪੰਜਾਬੀ ਲੋਕ ਗੀਤਾਂ ਦੇ ਵਿੱਚ ਕਿੱਸਾ ਕਾਵਿ ਦੇ ਨਾਇਕਾਂ ਅਤੇ ਨਾਇਕਾਵਾਂ ਬਾਰੇ ਬਹੁਤ ਸਾਰੇ ਹਵਾਲੇ ਦ੍ਰਿਸ਼ਟੀਗੋਚਰ ਹੁੰਦੇ ਹਨ। ਇਹਨਾਂ ਹਵਾਲਿਆਂ ਤੋਂ ਪਤਾ ਲੱਗਦਾ ਹੈ ਕਿ ਕਿੱਸਾ ਕਾਵਿ ਦੀ ਵਸਤੂ ਸਮੱਗਰੀ ਆਮ ਲੋਕਾਂ ਦੀ ਸਿਮਰਤੀ ਦਾ ਅਭਿੰਨ ਅੰਗ ਬਣ ਚੁੱਕੀ ਹੈ। ਇਸ ਪ੍ਰਸੰਗ ਵਿੱਚ ਕੁਝ ਲੋਕ ਗੀਤ ਵੇਖੋ। ਚਲੋ ਸਈਓ ਚੱਲ ਵੇਖਣ ਚੱਲੀਏ ਰਾਂਝੇ ਦਾ ਚੁਬਾਰਾ ਨੀ, ਹੀਰ ਨਿਮਾਣੀ ਇੱਟਾਂ ਢੋਵੇ, ਰਾਂਝਾ ਢੋਵੇ ਗਾਰਾ ਨੀ। ਸੋਹਣੀ ਹਿਜਰ ਦੇ ਦੀਵੇ ਪਈ ਬਾਲਦੀ, ਕੋਈ ਖਬਰ ਲਿਆਵੇ ਮਹੀਵਾਲ ਦੀ। ਚੱਲ ਵਿਆਹ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਸੱਸਾ ਦੁੱਲੇ ਭੱਟੀ ਦਾ ਗੀਤ। ਦੁੱਲੇ ਭੱਟੀ ਦਾ ਗੀਤ ਹਰ ਪੰਜਾਬੀ ਦੀ ਜ਼ੁਬਾਨ ਉੱਪਰ ਚੜ੍ਹਿਆ ਹੋਇਆ ਹੈ। ਲੋਹੜੀ ਵਾਲੇ ਦਿਨ ਮੁੰਡੇ ਕੁੜੀਆਂ ਹਰ ਘਰ ਦੇ ਅੱਗੇ ਜਾ ਕੇ ਇਹੀ ਗੀਤ ਗਾਉਂਦੇ ਹਨ, ਲੋਹੜੀ ਦੀ ਮੰਗ ਕਰਦੇ ਹਨ। ਇਸ ਗੀਤ ਦੇ ਬੋਲ ਇਸ ਪ੍ਰਕਾਰ ਹਨ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ, ਚਾਚਾ ਗਾਲੀ ਦੇਸੇ ਸੋ, ਚਾਚਾ ਚੂਰੀ ਕੁੱਟੀ ਹੈ, ਚਾਚਾ ਚੂਰੀ ਕੁੱਟੀ ਹੋ, ਜ਼ਿਮੀਂਦਾਰਾਂ ਲੁੱਟੀ ਹੋ, ਜ਼ਿਮੀਂਦਾਰਾਂ ਸਦਾਏ ਹੋ, ਗਿਣ ਗਿਣ ਪੋਲੇ ਲਾਹੇ ਹੋ। ਵਿਆਖਿਆ। ਡਾਕਟਰ ਹਰਭਜਨ ਸਿੰਘ ਨੇ ਇਸ ਕਹਾਣੀ ਦੀ ਵਿਆਖਿਆ ਕੀਤੀ ਹੈ। ਲੇਖਕ ਅਨੁਸਾਰ ਸੁੰਦਰਾ ਨਾਮ ਦੀ ਇੱਕ ਖੂਬਸੂਰਤ ਮੁਟਿਆਰ ਸੀ। ਉਹ ਅਨਾਥ ਸੀ। ਉਸ ਪਿੰਡ ਵਿੱਚ ਅਕਬਰ ਬਾਦਸ਼ਾਹ ਨੇ ਲੰਘਣਾ ਸੀ। ਜ਼ਿਮੀਂਦਾਰ ਸੋਚ ਰਹੇ ਹਨ ਕਿ ਮੁਟਿਆਰ ਅਕਬਰ ਨੂੰ ਪੇਸ਼ ਕਰ ਦਿੱਤੀ ਜਾਵੇ, ਪਰ ਚਾਚਾ ਇਸ ਤਜਵੀਜ਼ ਨਾਲ ਸਹਿਮਤ ਨਹੀਂ ਸੀ। ਉਹ ਦੁੱਲੇ ਭੱਟੀ ਦੀ ਹਜ਼ੂਰੀ ਵਿੱਚ ਪਹੁੰਚਿਆ ਤਾਂ ਦੁੱਲੇ ਨੇ ਉਸ ਨੂੰ ਆਪਣੀ ਧੀ ਮੰਨ ਕੇ ਉਸ ਦਾ ਵਿਆਹ ਕਰ ਦਿੱਤਾ। ਉਸ ਨੇ ਚਾਚੇ ਨੂੰ ਤੰਗ ਕਰਨ ਵਾਲੇ ਜ਼ਿਮੀਂਦਾਰਾਂ ਦੀ ਖੂਬ ਭੁਗਤ ਸਵਾਰੀ ਅਤੇ ਇਉਂ ਦੀਨ ਦੁਖੀਆਂ ਦਾ ਰੱਖਿਅਕ ਬਣ ਕੇ ਬੌੜਿਆ। ਇਸ ਕਹਾਣੀ ਤੋਂ ਲੇਖਕ ਨੇ ਇਹ ਸਿੱਟਾ ਕੱਢਿਆ ਹੈ ਕਿ ਪੰਜਾਬੀਆਂ ਦੇ ਪ੍ਰੇਮੀ ਪ੍ਰੇਮਿਕਾਵਾਂ ਦੇ ਵਿੱਚੋਂ ਇੱਕ ਵਿਅਕਤੀ ਜ਼ਰੂਰ ਨਿਰਧਨ ਹੁੰਦਾ ਸੀ। ਸੋਹਣੀ ਘੁਮਿਆਰਨ, ਸੱਸੀ ਧੋਬਣ, ਮਜਨੂੰ ਗਰੀਬ ਪ੍ਰੇਮੀ, ਰਾਂਝਾ ਤੇ ਮਿਰਜ਼ਾ ਸਧਾਰਨ ਜੱਟ ਅਤੇ ਫਰਹਾਦ ਮਜ਼ਦੂਰ ਆਦਿਕ ਵਿਅਕਤੀ ਨਿਰਧਨ ਵਰਗ ਵਿੱਚੋਂ ਸਨ। ਫਰਹਾਦ, ਮਜ਼ਦੂਰ ਆਦਿਕ ਮਤਲਬ ਕਿ ਆਦਿ ਵਿਅਕਤੀ ਇਹ ਨਿਰਧਨ ਗਰੀਬ ਵਰਗ ਦੇ ਵਿੱਚੋਂ ਹੀ ਸਨ। ਇਸ ਤਰ੍ਹਾਂ ਕਿੱਸਾ ਕਵੀਆਂ ਨੇ ਆਮ ਅਤੇ ਨਿਰਧਨ ਵਿਅਕਤੀਆਂ ਨੂੰ ਪ੍ਰੇਮ ਦੇ ਪਾਤਰ ਬਣਾ ਕੇ ਆਪਣੇ ਪ੍ਰਗਤੀਸ਼ੀਲ ਹੋਣ ਦਾ ਸਬੂਤ ਪੇਸ਼ ਕੀਤਾ ਹੈ।
ਕੱਕਾ, ਕਿੱਸਿਆਂ ਦੇ ਪ੍ਰਤੀਨਿਧ ਲੱਛਣ। ਡਾਕਟਰ ਹਰਿਭਜਨ ਸਿੰਘ ਅਨੁਸਾਰ ਸਾਦਗੀ, ਸਦਾਚਾਰ, ਸੁਤੰਤਰਤਾ ਅਤੇ ਸੰਜਮ ਪੰਜਾਬੀ ਕਿੱਸਿਆਂ ਦੇ ਪ੍ਰਮੁੱਖ ਲੱਛਣ ਹਨ। ਕਿੱਸਾ ਕਵੀਆਂ ਨੇ ਪ੍ਰੇਮੀ ਲੋਕਾਂ ਨੂੰ ਆਪਣੀ ਸੁਤੰਤਰਤਾ ਲਈ ਜੂਝਦੇ ਅਤੇ ਸ਼ਹੀਦ ਹੁੰਦਿਆਂ ਵਿਖਾਇਆ ਹੈ। ਭਾਰਤੀ ਮੱਧਕਾਲ ਦੇ ਸਮੁੱਚੇ ਸਾਹਿਤ ਵਿੱਚ ਪੰਜਾਬੀ ਨਾਇਕ ਨਾਇਕਾਵਾਂ ਦਾ ਸੁਭਾਅ ਸਭ ਤੋਂ ਵਿਲੱਖਣ ਹੈ। ਪਰਿਵਾਰਕ ਵਰਜਨਾਵਾਂ ਦਾ ਅਜਿਹਾ ਵਿਰੋਧ ਵਿਸ਼ਵ ਦੇ ਹੋਰ ਸਾਹਿਤ ਦੇ ਵਿੱਚ ਨਹੀਂ ਮਿਲਦਾ। ਇਸ ਦੇ ਨਾਲ ਹੀ ਧਿਆਨਯੋਗ ਗੱਲ ਇਹ ਹੈ ਕਿ ਭਾਵੇਂ ਕਿੱਸਿਆਂ ਦੇ ਪਾਤਰ ਮਰਦੇ ਦਮ ਤੱਕ ਆਪਣੀ ਸੁਤੰਤਰਤਾ ਪ੍ਰਤੀ ਵਚਨਬੱਧ ਰਹਿੰਦੇ ਹਨ, ਪਰ ਉਹ ਕਿਤੇ ਵੀ ਸੰਜਮ ਦੀ ਸੀਮਾ ਦਾ ਉਲੰਘਣ ਨਹੀਂ ਕਰਦੇ। ਇਹਨਾਂ ਕਿੱਸਿਆਂ ਵਿੱਚ ਬਹੁਤ ਸਾਰੇ ਅਜਿਹੇ ਵੇਰਵੇ ਮਿਲਦੇ ਹਨ ਜਿਨ੍ਹਾਂ ਤੋਂ ਪਤਾ ਚੱਲਦਾ ਹੈ ਕਿ ਪੰਜਾਬੀ ਰਹਿਣੀ ਬਹਿਣੀ ਅਤੇ ਪੰਜਾਬੀ ਆਪਣੀ ਸੁਤੰਤਰਤਾ ਨੂੰ ਸਮਾਜਿਕ ਸੰਜਮ ਦੇ ਘੇਰੇ ਦੇ ਵਿੱਚੋਂ ਰੱਖਣਾ ਚਾਹੁੰਦੀ ਹੈ, ਪਰ ਜੇ ਸੰਜਮ ਬੰਧਨ ਬਣ ਕੇ ਨਿੱਜੀ ਸੁਤੰਤਰਤਾ ਦੀ ਸੰਘੀ ਘੁੱਟਣ ਲੱਗੇ ਤਾਂ ਉਸ ਦੇ ਵਿਰੋਧ ਲਈ ਡਟ ਕੇ ਖਲੋ ਜਾਂਦੀ ਹੈ। ਸ਼ੈਲੀ। ਡਾਕਟਰ ਹਰਿਭਜਨ ਸਿੰਘ ਦੀ ਗਦ ਸ਼ੈਲੀ ਬੜੀ ਪ੍ਰਭਾਵਸ਼ਾਲੀ, ਪ੍ਰੇਰਨਾ ਭਰਪੂਰ ਅਤੇ ਵਿਦਵਤਾ ਭਰਪੂਰ ਹੈ, ਮਤਲਬ ਕਿ ਵਿਦਵਾਨਾਂ ਵਾਲੀ ਹੈ। ਉਸਨੇ ਪੰਜਾਬੀ ਕਿੱਸਾ ਕਾਵਿ ਦੇ ਸੱਭਿਆਚਾਰਕ ਮਹੱਤਵ ਬਾਰੇ ਬੜੇ ਅਧਿਕਾਰ ਨਾਲ ਲਿਖਿਆ ਹੈ। ਆਪਣੇ ਵਿਚਾਰਾਂ ਦੀ ਪੁਸ਼ਟੀ ਲਈ ਉਸਨੇ ਵਾਰਿਸ ਸ਼ਾਹ ਅਤੇ ਕੁਝ ਹੋਰ ਲੋਕ ਕਵੀਆਂ ਦੇ ਕਲਾਮ ਵਿੱਚੋਂ ਕਾਵਿ ਟੁਕੜੀਆਂ ਦੀ ਪੇਸ਼ਕਸ਼ ਕੀਤੀ ਹੈ ਪੇਸ਼ਕਾਰੀ ਕੀਤੀ ਹੈ। ਉਸਨੇ ਦੁੱਲਾ ਭੱਟੀ ਨਾਲ ਸੰਬੰਧਿਤ ਇੱਕ ਲੋਕ ਗੀਤ ਦੀ ਬੜੀ ਪ੍ਰਮਾਣਿਕ ਵਿਆਖਿਆ ਕੀਤੀ ਹੈ। ਉਸ ਦੀ ਸ਼ੈਲੀ ਸੰਖੇਪ, ਸੂਤਰਬੱਧ ਅਤੇ ਵਿਆਖਿਆਮਈ ਹੈ। ਇਹ ਲੇਖ ਪੰਜਾਬੀ ਕਿੱਸਾ ਕਾਵਿ ਦੀ ਪ੍ਰਕਿਰਤੀ, ਸਰੂਪ ਅਤੇ ਲੱਛਣਾਂ ਬਾਰੇ ਸਾਨੂੰ ਭਰਪੂਰ ਜਾਣਕਾਰੀ ਦਿੰਦਾ ਹੈ। ਸਿੱਟਾ। ਇਸ ਪਾਠ ਵਿੱਚ ਅਸੀਂ ਤਿੰਨ ਲੇਖਾਂ ਪੰਜਾਬੀ ਸੱਭਿਆਚਾਰ ਦੇ ਪੰਜਾਬੀ ਸੱਭਿਆਚਾਰ ਤੇ ਨਾਰੀ, ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਅਤੇ ਪੰਜਾਬੀ ਕਿੱਸਾ ਕਾਵਿ ਦੇ ਵਿਸ਼ਾ ਵਸਤੂ, ਸਾਰ ਅਤੇ ਸ਼ੈਲੀ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਪੰਜਾਬੀ ਸੱਭਿਆਚਾਰ ਦੀ ਪਛਾਣ ਦੇ ਗੁੰਝਲਦਾਰ ਮਸਲੇ ਬਾਰੇ ਗੱਲ ਕੀਤੀ ਹੈ। ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਵਿੱਚ ਨਾਰੀ ਦੀ ਸਥਿਤੀ ਨੂੰ ਇਤਿਹਾਸਕ ਪ੍ਰਸੰਗ ਵਿੱਚ ਰੱਖ ਕੇ ਵੇਖਿਆ ਗਿਆ ਹੈ। ਇਸ ਤੋਂ ਇਲਾਵਾ ਪੰਜਾਬੀ ਕਿੱਸਾ ਲੇਖ ਵਿੱਚ ਮੱਧਕਾਲੀਨ ਪੰਜਾਬੀ ਸਾਹਿਤ ਦੇ ਪ੍ਰਮੁੱਖ ਰੂਪ ਕਿੱਸਾ ਕਾਵਿ ਬਾਰੇ ਰਚਨਾ ਕੀਤੀ ਹੈ। ਇਹਨਾਂ ਕਿੱਸਿਆਂ ਨੂੰ ਪੰਜਾਬੀ ਦੇ ਚਰਿੱਤਰ ਨਾਲ ਜੋੜ ਕੇ ਵੇਖਿਆ ਅਤੇ ਵਿਸ਼ਲੇਸ਼ਿਤ ਕੀਤਾ ਹੈ। ਅੱਜ ਦੇ ਵਾਸਤੇ ਇੰਨਾ ਹੀ। ਕੀਮਤੀ ਸਮਾਂ ਦੇਣ ਦੇ ਵਾਸਤੇ ਤੁਹਾਡਾ ਧੰਨਵਾਦ।